ਛੇ ਦੰਦ ਹੋਇਆ ਪਿਆ।
ਅਠਾਰਾਂ ਮੰਗਦੇ ਆ।
ਸਾਰਾ ਮੰਗਦੇ ਤੂੰ ਲਾਇਆ ਵੀ ਇਹਦਾ ਕੁਛ ਪਹਿਲਾਂ?
ਨਾ ਬਾਈ, ਮੈਂ ਤਾਂ ਹੁਣ ਦੇਖੀ।
ਚੱਲ ਚੱਲ ਲਾ ਫਿਰ ਤਾਂ ਹੀ ਤੈਨੂੰ।
ਮੈਂ ਮਾੜਾ ਪੁੱਛ ਲਾਂ ਯਾਰ।
ਆਹ ਬੱਕਰਾ ਦਾ।
ਅਠਾਰਾਂ ਮੰਗਦੇ ਆ ਬਈ।
ਨੌ ਦਾ ਲੈ ਬਾਈ।
ਹਾਂਜੀ, ਇਹ ਮੈਂ ਇਹ ਮਰਵਾਊ।
ਫਿਰ ਆਪਾਂ ਅਠਾਰਾਂ ਵਾਲਿਆਂ ਦੇ ਜਾ ਸਿਰ ਚੜ ਜਾ ਤੂੰ ਜਾ ਕੇ ਉੱਥੇ ਦੁਬਾਰੇ ਉਹਨਾਂ ਦੇ ਚੜ ਜਾ ਕੇ।
ਅਠਾਰਾਂ ਦਾ ਵੀ ਨਹੀਂ ਹੈ।
ਇਧਰੋਂ ਇਹਨਾਂ ਨੂੰ ਕਹੇ ਤੂੰ ਵੀ ਮਰਵਾਉਂਗੇ।
ਅਠਾਰਾਂ ਦਾ ਵੀ ਨਹੀਂ ਹੈ।
ਸਹੀ ਸਹੀ ਲਾ ਨਾ ਲਿਆ ਕੇ ਯਾਰ, ਉਹਦੇ ਨਾਲ ਹੀ ਕਰੀ ਜਾਂਦਾ।
ਲੈ ਫੜਾ ਦੇ ਹੁਣ।
ਕਿਹਦਾ ਯਾਰ ਇਹ? ਨੇੜੇ ਹੋ, ਕਿਹਦਾ?
ਮਣੀ ਉਰੇ ਆ ਨਾ ਖੜ ਉਹਦੇ ਕੋਲ।
ਲਵ ਨਹੀਂ, ਦੱਸ ਬੇਟਾ ਕਿੰਨੇ ਦਾ ਵੇਚ?
ਮੰਗਦਾ ਅਠਾਰਾਂ ਬਈ।
ਆਈ ਵੀ ਕਹਿੰਦਾ ਸੀਗਾ।
ਬਸ ਉਹ ਆਪਣਾ ਭਾਈ ਆ।
ਹੈਲੋ ਹੈਲੋ।
ਹਾਂ, ਆ ਤੇਰਾ ਕਬਰ ਦੇਖ।
ਨਿਗਾਹ ਪੈ ਗਿਆ।
ਇਹਦਾ ਹੋ ਗਿਆ।
ਤਾਰ ਚ ਵੜ ਕੇ ਦੇ ਦਾ ਬਾਈ, ਰਾਜੇ ਹੀ ਬੜੇ ਆਏ ਹੋਣਗੇ।
ਥਣ ਵੀ ਅਹ, ਆਪਣਾ
ਥਣ ਕਿੱਥੋਂ ਆ ਗਏ?
ਚਾਹ ਪਾਈ ਅੱਜ।
ਉਹ ਚੱਲ ਇਹ ਕਿਹੜਾ ਕਾਪੀ ਆ ਪੱਟ ਨੂੰ।
ਦੰਦ ਵੀ ਚਾਰ ਹੋਇਆ ਪਿਆ ਹੈਗਾ, ਛੋਟਾ ਹੀ ਹੈ।
ਚਾਰ ਨਹੀਂ ਹੈਗਾ, ਛੇ ਹੈ।
ਛੇ ਹੋਇਆ ਪਿਆ।
ਛੇ ਹੈ।
ਛੇ ਯਾਰ, ਇਹਨੇ ਕੀ ਹਾਈਟ ਕਰਨੀ ਹੈ? ਸਾਰੀ ਗੱਲ ਕਰੀ ਇਹਨਾਂ ਕੋਈ ਰੱਬ ਲੱਗ ਦੀ ਗੱਲ। ਦਸ ਹਜ਼ਾਰ ਦਾ ਫੜਾ ਦੇ ਯਾਰ ਉਹਨੂੰ ਕੁਛ ਕਹੀ। ਕਿੰਨੇ ਦਾ ਪਾਉਣਾ ਫਿਰ? ਬੋਲ, ਕਿੰਨੇ ਦਾ ਪਾਉਂਦਾ?
ਪੰਦਰਾਂ ਦੀ ਜਾ ਕਰਦਾ ਯਾਰ ਇਹ।
ਨਹੀਂ, ਪੰਦਰਾਂ ਦਾ ਤਾਂ ਲੈ ਕੇ ਇਹ ਕਿੰਨੇ ਦਾ ਵੇਚੂਗਾ ਯਾਰ?
ਹੋਰ ਠੀਕ ਹੈ ਵੀਰੇ।
ਪੰਦਰਾਂ ਦਾ ਲੈ ਕੇ ਤਾਂ ਮਹਿੰਗਾ। ਛੇ ਦੰਦ ਹੋਇਆ ਪਿਆ।
ਇਹਦੇ ਨਾਲੋਂ ਵਜਨ ਚ ਦੇਖ ਲਓ ਬੱਕਰਾ ਹੁਣ।
ਹਾਂ,
ਇਹਦੇ ਪਤਾ ਦੋ ਦੰਦ ਹੋਇਆ।
ਆਹ ਬੱਕਰਾ ਜੀ।
ਬਿਲਕੁਲ ਬਿਲਕੁਲ, ਉਹ ਤਾਂ ਹੈਗਾ ਹੀ ਹੈ।
ਇਹਦੇ ਨਾਲੋਂ।
ਲੈ ਸਮਝਾ ਦੇ ਉਹਨੂੰ, ਹੋਰ ਪੰਜ ਚਾਰ ਸੌ ਪਾ ਦੇ।
ਲਾਓ ਤਾਂ ਮੁੱਲ ਤਾਂ ਲਾ।
ਆਂਡੂ ਹੈ, ਨਾਲੇ ਨਸਲ ਵਧਾਊਗਾ ਉਹ।
ਚੱਲ ਗਿਆਰਾਂ ਹਜ਼ਾਰ ਦਾ ਪਾ ਯਾਰ ਬਸ ਲਾਸਟ।
ਕੀ ਕਰੀ ਇਹਨਾਂ ਨੇ ਚਾਚਾ?
ਸੌਦਾ ਕਰਦਾ ਹੁਣ ਮੈਂ, ਦੱਸ ਕੀ ਕੋਈ ਹਲ ਵਾਹੁਣਾ ਹੈ?
ਹਲ ਪਾਉ ਹਲਾ, ਮੈਨੂੰ ਲੱਗਦਾ ਹਲ ਵਾਲੇ ਕੰਮ ਕਰੀ।
ਆਹ ਦੇਖ, ਹਲ ਵਾਲਾ ਹੀ ਆ ਜੀ। ਚੱਕ ਪਾਉਣਾ
ਨਾ ਨਾ।
ਨਹੀਂ।
ਗਿਆਰਾਂ ਹਜ਼ਾਰ ਕਿਹਾ ਬਾਈ, ਦਸ ਨਹੀਂ, ਗਿਆਰਾਂ ਕਹਿਤਾ।
ਗਿਆਰਾਂ ਕਹਿਤਾ ਤਾਂ ਫੜ ਯਾਰ, ਲਿਖਾਈ ਕਰਾ ਦੂਗਾ ਇਹ, ਫੜੋ, ਛੱਡੋ ਪਰ। ਉਰੇ ਆ ਜੱਸੇ, ਉਰੇ ਆ। ਤੂੰ ਸਮਝਾ ਦਿਓ ਕੁਛ ਮਾੜਾ ਮੋਟਾ ਇਹਨੂੰ ਵੀ ਕਿ ਵੀ ਉਹਨਾਂ ਨਾਲ ਦਾ।
ਉਹ ਨੀਵੇਂ ਕੁਝ ਖਿਲਾ ਦੇ, ਸੌਦੇ ਹੋਣ ਲੱਗ ਜਾਣੇ ਇਹਨਾਂ ਨੂੰ ਸਾਰਿਆਂ ਨੂੰ।
ਪਾ ਦੇ ਬਲਾਜੀ।
ਅੱਜ ਕੀ ਖਾ ਕੇ ਆਏ ਆ?
ਪੈਸੇ ਪਾ ਦੇ, ਮੈਂ ਤਾਂ ਕਹੀ ਜਾਂਦਾ ਵੀ ਪਾਈ।
ਨਾ ਬਸ ਲਿਖਾਈ ਪਾਤੀ ਉਹਨੂੰ ਗਿਆਰਾਂ ਤੋਂ ਬਾਅਦ, ਲਿਖਾਈ ਉਹਨੂੰ ਪਾਤੀ।
ਵੱਧ ਲੱਗੇ ਹੋਏ ਨੇ ਲੈ ਤੇ ਯਾਰ।
ਕਿੰਨੇ ਲੱਗੇ?
ਤੇ ਮਰਜ਼ੀ ਲੱਗ ਹੁਣ ਵੀ ਵੱਧ ਲੱਗੇ ਹੋਏ ਨੇ।
ਮੈਂ ਤੈਨੂੰ ਚਾਚਾ ਉਹ ਖੁੱਲਾ ਪਾ ਰੁੱਖਾ ਬੱਕਰਾ ਹੈ।
ਉਹ ਭਰਾਵਾ ਮੁੜ ਕੇ ਵੇਚਣ ਵੇਲੇ ਵੀ ਸਾਨੂੰ ਕਹਿਣ ਲੱਗ ਜਾਂਦਾ ਵੀ ਉਦੋਂ ਤਾਂ ਇੰਨੇ ਦੇ ਦਵਾਇਆ ਸੀ, ਹੁਣ ਵੇਚ। ਨਹੀਂ, ਸਹੀ ਗੱਲ ਆ, ਨਹੀਂ ਸਾਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ?
ਤੈਨੂੰ ਕਹਾਂਗੇ ਮੈਂ ਤੁਹਾਨੂੰ ਮੈਂ ਕਹਾਂਗਾ, ਹੋਰ ਕਿਹਨੇ? ਅਸੀਂ ਤਾਂ ਆਪ ਕਹਿਣੇ ਨੇ ਵਿਆਹ ਲੈ ਤੇਰਾ ਲੈ ਕੇ ਦਿੱਤਾ ਗਿਆਰਾਂ ਹਜ਼ਾਰ ਦੋ ਸੱਤ ਸੌ ਫੜਾ ਦੇ ਸਾਨੂੰ।
ਬਿਲਕੁਲ ਸਹੀ ਹੈ, ਬਿਲਕੁਲ ਬਿਲਕੁਲ ਸਹੀ ਹੈ ਜੀ, ਕੋਈ ਸ਼ੱਕ ਨਹੀਂ ਇਹਦੇ 'ਚ।
ਚੱਲ ਕੋਈ ਨਾ, ਅਸੀਂ ਵੀ ਫਿਰ ਦੇਖ ਲੈਣਾ ਮੰਡੀ ਘੰਟਾ।
ਮੰਡੀ ਭਲਾ ਸਾਰਾ ਦਿਨ ਦੇਖੋ। ਲੈ ਫੜ ਫਿਰ, ਆਲਾ ਮੈਥੋਂ ਹੁਣੇ ਪੁੱਛ ਲੈ, ਤੂੰ ਬਾਅਦ ਚ ਦੱਸ ਦੇ। ਇੱਕੋ ਲਾਸਟ ਕਹਿਣਾ ਹੁਣ, ਠੀਕ ਹੈ?
ਉਹ ਤੂੰ
ਪੂਰਾ ਸਾਢੇ
ਠੀਕ ਹੈ ਜੀ।
ਹੀ ਦੱਸ ਦੇ, ਤੈਨੂੰ ਪਤਾ ਸਾਰਾ ਕੁਝ ਕਿੰਨੇ ਦਾ ਦੇਣਾ, ਬਸ ਗੱਲ ਖਤਮ ਹੈ ਤੇ ਕੀ ਆ ਹੋਰ।
ਗਿਆਰਾਂ ਦਾ ਹੈ।
ਕਿਉਂ ਦੇਖ।
ਨਹੀਂ ਨਹੀਂ
ਸਾਢੇ ਗਿਆਰਾਂ ਦਾ।
ਆ ਠੀਕ ਆ।
ਉਹ ਠੀਕ ਆ ਯਾਰ, ਬੰਦ ਗੱਲ ਨੂੰ ਰਜੀ ਰੋਜ਼ ਇਕੱਠੇ ਰਹਿਣਾ ਨਹੀਂ ਕਰਦੇ ਹੁੰਦੇ।
ਨਹੀਂ ਨਹੀਂ ਬਸ ਠੀਕ ਨਹੀਂ ਨਹੀਂ
ਕਹਿੰਦੀ ਆ ਦੇਖੀ ਜਾਂਦੀ।
ਆ ਤੂੰ ਕੱਲੀ ਮੂਵੀ ਬਣਾ, ਹੋਰ ਤੂੰ ਕੀ ਕਰਨਾ?
ਕਰ ਲਾਂਗੇ ਫਿਰ ਬਲੈਕ ਬਲੈਕ ਤੈਨੂੰ ਦੱਸ ਦਾਂਗੇ ਅਸੀਂ।
ਮਨ ਕੰਨ ਪਟਿਆ ਗਿਆ।
ਬਲੈਕ
ਕੰਨ ਦਾ ਕੰਨ ਦਾ ਦੇਖ ਲੈ ਬੜਿਆ ਪਿਆ।
ਉਹਦਾ ਮੈਂ ਦੇਖ ਲਿਆ।
ਬਲੈਕ ਦਾ ਕਰ ਲਾਂਗੇ।
ਤੇ ਦੇਖ ਲਿਆ ਤਾਂ ਬਸ ਠੀਕ ਆ ਫਿਰ। ਬੋਲ।
ਤੇ ਸਾਡੇ ਸੌਦੇ ਤੇ ਆਓ, ਅਸੀਂ ਦੇਖਾਂ ਤੁਹਾਨੂੰ ਵੇਚ ਕੇ ਦਿਖਾਵਾਂਗੇ, ਲੈਣ ਆਓ ਸਾਡੇ ਸੌਦੇ।
ਸਹੀ ਗੱਲ ਹੈ। ਚਲੋ ਸਾਢੇ ਗਿਆਰਾਂ ਚੱਲ ਖਾਈ ਕਰਾ ਦੇ ਯਾਰ, ਨਾ ਕਰ ਇਹਨਾਂ ਨੂੰ ਵੀ ਰੋਟੀ ਛੱਡ ਦਿਆਂ ਨਾ, ਇਹਦੇ ਮਗਰ ਨਾ ਪਾਓ ਵਿਚਾਰੇ ਦੇ ਯਾਰ ਤੁਸੀਂ। ਅਗਲਾ ਏਡੀ ਦੂਰੋਂ ਆਇਆ ਚੱਲ ਕੇ ਮੇਰੇ ਕੋਲ ਲਿਓ,
ਅੱਜ ਨੂੰ ਕੋਸਤਾ ਦੁਬਾਰੇ
ਅੱਜ ਸਾਰੇ ਮਾਰ ਪਏ ਫਿਰਦੇ ਆ।
ਉਹਨੂੰ ਵੀ ਰੋਟੀ ਛੱਡ ਦਿਓ। ਕਿਉਂ ਘਾਟੇ ਨੂੰ ਜੰਮਿਆ ਵੀ ਮੁੜ ਕੇ ਘਾਟੇ ਨਾਲ ਵੇਚੇ।
ਮੈਨੂੰ ਐਂ ਲੱਗਦਾ ਵੀ ਅੱਜ ਤੂੰ ਨਹੀਂ ਪੁੰਨ ਕਰਕੇ ਆਇਆ, ਤੂੰ ਨਹੀਂ ਕੁਛ ਪੁੰਨ ਕਰਕੇ ਆਇਆ।
ਕੌਣ ਨਾ ਕਰਕੇ ਆਇਆ ਮੈਂ ਤਾਂ ਸੱਤ ਸੌਦੇ ਕਰਾਤੇ ਤੂੰ ਪਹਿਲਾਂ, ਸੱਤ ਸੌਦੇ ਤੂੰ ਪਹਿਲਾਂ।
ਫਿਰ ਅਸੀਂ ਨਹੀਂ ਕਰਕੇ ਆਏ ਹੁਣੇ, ਫਿਰ ਅਸੀਂ ਨਹੀਂ ਕਰਕੇ ਆਏ।
ਬਾਬਾ ਤੁਸੀਂ ਨਹੀਂ ਕਰਕੇ ਆਏ, ਤੁਸੀਂ ਨਹੀਂ ਭਰਾ, ਆਪਦੀ ਗੱਲ ਮੇਰੇ ਤੇ ਨਾ ਨਾ ਥੋਪ।
ਪਹਿਲਾਂ ਪੁੰਨੇ ਕੱਢ ਫਿਰ ਤੂੰ।
ਉਰੇ ਆ ਯਾਰ ਮੁੰਡਾ ਆਇਆ ਯਾਰ, ਕਿੱਧਰ ਗਿਆ ਰਜੀ?
ਆਇਆ।
ਖਾਣ ਆ ਮੈਂ ਕਿ ਮਾਰ ਕੇ ਨਹੀਂ ਡੁੱਗੂਗਾ ਇੱਧਰ ਦੂਜਾ ਜੇਬ ਵਾਲਾ ਜੇਬ ਵਾਲਾ ਐ।
ਲੈ ਵੇਚਤਾ ਯਾਰ, ਮੈਂ ਕਹਦੇ ਨੂੰ
ਮੈਂ ਤਾਂ ਕਹਿ ਦੂੰ ਨਹੀਂ।
ਆ, ਕਹਿ ਦੇ ਫਿਰ। ਫੜ ਲੈ
ਕੋਈ ਨਾ, ਇਹ ਤਾਂ ਫੜ ਲਾਂਗੇ, ਤੇਰੇ ਕੋਲ ਹੈ ਮੇਰੇ ਕੋਲ ਹੋਏ, ਇਹਦਾ ਕੋਈ ਫਰਕ
ਫੜ ਲਾ ਫੜ ਲਾ, ਇਹਦਾ ਕੀ ਹੁੰਦਾ।
ਫੜ ਲਾ ਹੁਣ, ਇਹ ਕਿਹੜਾ ਤੱਤਾ ਹੈ?
ਨਹੀਂ। ਉਹ ਤੇਰੇ ਹੱਥ 'ਚ ਕਿਹੜਾ ਛੇਕ ਮਾਰਦਾ ਸੀ?
ਆ ਫੜਾ ਯਾਰ ਪੈਸੇ,
ਪੈਸੇ ਤਾਂ ਦੇ ਦਾਂਗੇ, ਕੋਈ ਗੱਲ ਨਹੀਂ, ਪੈਸੇ ਭੱਜਦੇ ਆਂ ਅਸੀਂ ਮੰਡੀ ਛੱਡ
ਪਹਿਲਾਂ ਨੂੰ ਦੱਸ ਤਾਂ ਦੇ।
ਪੈਸੇ ਨੂੰ ਕੀ ਆ, ਪੈਸਿਆਂ ਦੀ ਕਿੱਡੀ ਗੱਲ ਆ ਯਾਰ।
ਕੇ।
ਬਸ ਪੈਸੇ ਦੇ।
ਦੱਸ ਤਾਂ ਦੇ ਨੂੰ।
ਕੀ ਦੱਸਾਂ ਮੈਂ ਤਾਂ ਪੈਸੇ ਕਹੀ ਜਾਂਦੇ ਪੈਸੇ ਦੇ।
ਉਹ ਬਾਈ ਯਾਰ ਮੈਂ ਪੰਦਰਾਂ ਤੋਂ ਘੱਟ ਦੇਣਾ ਨਹੀਂ ਯਾਰ ਤੈਨੂੰ,
ਓਏ ਆਉਣਾ ਦੀ ਵੀ ਸੀਰੇ ਲੱਗੂ ਤਾਂ ਹੀ ਵੀਡੀਓ।
ਹੈ
ਮੈਂ ਮੈਂ ਕਹਿ ਪੰਦਰਾਂ ਤੋਂ
ਕਿੰਨੇ ਤੋਂ ਫੜ ਲੈ ਜਾ।
ਨਹੀਂ
ਗੱਲ ਠੀਕ ਆ। ਨਹੀਂ
ਠੀਕ ਹੈ ਫਿਰ, ਠੀਕ।
ਲੈ ਜੀ ਸਮਝਾ ਦੇ ਕੋਈ ਤੇਰੇ ਪਿੰਡ ਦਾ।
ਪਿੰਡ ਦਾ ਹੀ ਆ ਵਿਚਾਰਾ, ਮੇਰੀ ਆ ਬਾਈ।
ਚੱਲ ਆ ਜਾ, ਆ ਜਾ।
ਆ ਦੇ ਬਾਰਾਂ ਹਜ਼ਾਰ ਰੁਪਇਆ ਯਾਰ, ਇਹਨਾਂ ਨੂੰ ਭਜਾ ਕੇ ਭੱਜੂਗਾ ਮੈਂ। ਬਾਰਾਂ ਹਜ਼ਾਰ ਰੁਪਇਆ ਦੇ ਤੂੰ, ਬਾਰਾਂ ਹਜ਼ਾਰ ਰੁਪਇਆ ਕੱਢ।
ਨਹੀਂ ਨਹੀਂ ਯਾਰ,
ਜੇ ਮੈਨੂੰ ਨਾ ਮੰਗ, ਮੈਨੂੰ ਨਾ ਬਣਿਆ ਫਿਰ ਤੈਨੂੰ ਬਣਵਾ ਕੇ ਦੇਣਾ ਪਊ।
ਨਾ ਬਣਿਆ ਤਾਂ ਕੋਈ ਗੱਲ ਨਹੀਂ, ਅੱਲਾ ਦੇਊਗਾ ਰੋਟੀ ਹੋ ਜੂ।
ਮੇਰੀ ਗੱਲ ਸੁਣ ਬਾਈ ਯਾਰ,
ਹਾਂ
ਸੁਣਿਆ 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 ਸੁਣਿਆ, ਕੋਈ ਗੱਲ ਨਹੀਂ, ਸੁਣਿਆ।
ਸੁਣ ਲੈ।
ਤੂੰ ਵੀ ਆ ਜਾ।